ਕੀ ਹਾਲ ਚਾਲ ਆ ਜੀ ਸਾਰੇ ਕਬੂਤਰਬਾਜ਼ ਵੀਰਾਂ ਦਾ? ਸਾਰੇ ਠੀਕ ਠਾਕ ਹੋਵੋਗੇ। 7 ਜੂਨ ਨੂੰ ਉੱਡੀਆਂ ਬਾਜ਼ੀਆਂ ਦਾ ਰਿਜ਼ਲਟ। ਪਹਿਲੀ ਬਾਜ਼ੀ ਪਿੰਡ ਸਾਪਾ, ਸ੍ਰੀ ਤਰਨਤਾਰਨ ਸਾਹਿਬ। ਇੱਥੇ ਜੀ ਕੁੱਲ ਕਬੂਤਰ ਉੱਡੇ 67। ਪਹਿਲਾ ਇਨਾਮ ਪੀਪੀ ਪਹਿਲਵਾਨ ਨੇ ਫਰਿੱਜ ਜਿੱਤੀ। ਦੂਜਾ ਇਨਾਮ ਸਾਬੂ ਭਕਣਾ LED ਦਾ ਜੇਤੂ ਰਿਹਾ। ਤੀਜਾ ਇਨਾਮ ਪੀਤਾ ਸਰਾਂ ਫਰਾਟਾ ਪੱਖਾ ਦਾ ਜੇਤੂ ਰਿਹਾ। ਦੂਜੀ ਬਾਜ਼ੀ ਪਿੰਡ ਜੋਈਆਂ ਵਾਲਾ, ਕੁੱਲ ਕਬੂਤਰ 79, ਐਂਟਰੀ 7200, ਵਾਧਾ 300 ਪਲੱਸ ਫਰਿੱਜ। ਪਹਿਲਾ ਇਨਾਮ ਮੋਟਰਸਾਈਕਲ, ਦੂਜਾ ਇਨਾਮ ਮੋਟਰਸਾਈਕਲ, ਤੀਜਾ ਇਨਾਮ ਕੱਪ। 19 ਕਬੂਤਰਾਂ 'ਚ ਦੂਸਰ ਪਈ ਜੀ। ਛੇ ਕਬੂਤਰ ਵਾਧੇ ਵਾਲੇ, ਸੰਦੀਪ ਸੱਦਾ ਸਿੰਘ ਵਾਲਾ, ਬਲਰਾਜ, ਜੀਤਾ ਮੱਲੀਆਂ, ਸਾਹੀ ਪੱਖੀ, ਰਮਣਾ। ਵਾਧੇ ਦੀ ਪਰਚੀ ਪਾਈ ਗਈ। ਵਾਧੇ ਦੀ ਪਰਚੀ 'ਚ ਫਰਿੱਜ ਨਿਕਲੀ ਜੀ ਸੰਦੀਪ ਨੂੰ, ਪਿੰਡ ਜੋਈਆਂ ਵਾਲਾ। ਕੁੱਲ ਕਬੂਤਰ 79 ਜੀ। ਤੀਜੀ ਬਾਜੀ ਪਿੰਡ ਰਾਮਗੜ੍ਹ ਗੁੱਜਰਾਂ ਤੇ ਪਿੰਡ ਢੇਰ। ਇਸ ਦੋਨਾਂ ਬਾਜ਼ੀਆਂ ਦੇ ਸਮੀ ਭੂੰਦੜ ਦੇ ਕਬੂਤਰ ਇਕੱਲੇ ਰਹੇ ਜੀ, ਸਿਰਾ ਕੀਤਾ ਜੀ। ਪਿੰਡ ਸ਼ੇਰਗੜ੍ਹ, ਕੁੱਲ ਕਬੂਤਰ 49, ਐਂਟਰੀ 1200 ਜੀ। ਸਾਂਝੀ ਹੋਈ ਪੰਜ ਜੀ। ਸਰਦਾਰ ਗਰੁੱਪ ਸਾਹੜ, ਤਾਰੀ ਮਹਿਲਾਂ, ਅਮਨਦੀਪ ਬਲਿਆਲ, ਗੱਗੀ ਭੂੰਦੜ ਭੈਣੀ, ਲੱਖਾ ਸੁਨਾਮ, ਪਿੰਡ ਸ਼ੇਰਗੜ੍ਹ ਜੀ। ਪਿੰਡ ਕਾਤਰੋਂ, ਕੁੱਲ ਕਬੂਤਰ 35, 5.5 ਸਾਂਝੀ ਹੋਈ ਜੀ। ਹਣੀ ਢਹਿ ਪਈ, ਨਿੱਕਾ ਵਧੇਸਾ, ਜੋਤ ਭੈਣੀ, ਰਮਨਪ੍ਰੀਤ ਸਾਪਾ, ਗੱਗੂ ਬਮਾਲ, ਤੇਜ ਹਥਣ, ਕਾਕਾ ਕੁਰੜ, ਲੁਕਮਾਨ ਬਖਤਪੁਰਾ, ਪਿੰਡ ਕਾਤਰੋਂ ਜੀ। ਪਿੰਡ ਬੀਰਮੀ, ਕੁੱਲ ਕਬੂਤਰ ਉੱਡੇ ਜੀ 32, ਮੁੱਢ 1700, ਛੇ ਕਬੂਤਰਾਂ 'ਚ ਸਾਂਝੀ ਹੋ ਗਈ ਜੀ, ਪਿੰਡ ਬੀਰਮੀ। ਸਾਰੇ ਵੀਰਾਂ ਦਾ ਧੰਨਵਾਦ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ ਵੀਰੇ ਤੇ ਹੋਰ ਗਰੁੱਪਾਂ 'ਚ ਜ਼ਰੂਰ ਪਾਇਓ ਜੀ, ਜਾਣਕਾਰੀ ਸਾਂਝੀ ਕਰਿਓ। ਧੰਨਵਾਦ ਜੀ।